ਬੀਫਿੰਗ ਕੰਪੀਟੀਸ਼ਨ 'ਚ ਭਾਗ ਲਿਆ ਸੀ ਤੇ ਕੀ ਕੀਤਾ ਸੀ ਉਸ ਕੰਪੀਟੀਸ਼ਨ ਵਿੱਚ ਪੂਰੀ ਵਰਲਡ ਦੇ 플ੈਗ ਬੋਲੇ ਤੇ ਜਦੋਂ ਤੁਸੀਂ ਕਾਰਟੂਨ ਵੀ ਦੇ ਦਿਓ ਜਾਂ ਫਿਰ ਕੋਈ ਗੇਮਸ ਖੇਲਦੇ ਹੋ ਕਿੱਦਾਂ ਦੀ ਗੇਮਸ ਹੁੰਦੀਆਂ ਜਾਂ ਕਿੱਦਾਂ ਦੇ ਕਾਰਟੂਨ ਵੀ ਦੇਓ 플ੈਗ ਵਾਲੇ 플ੈਗ ਵਾਲੀਏ ਹਾਂ ਵਧੀਆ ਲੱਗਦਾ 플ੈਗ ਨੂੰ ਜਦੋਂ ਕੋਈ ਤੁਹਾਨੂੰ ਪੁੱਛਦਾ ਵਾ ਤੇ ਤੁਸੀਂ ਨਾਂ ਦੱਸ ਦਿੰਦੇ ਹੋ ਵਧੀਆ ਮਹਿਸੂਸ ਹੁੰਦਾ ਹੁੰਦਾ ਹੈ ਵਧੀਆ ਉਹਦਾ ਨਾਮ ਜਿਹੜਾ ਉਹ ਇੰਡੀਆ ਬੁੱਕ ਆਫ ਰਿਕਾਰਡ ਚ ਦਰਜ ਹੋਇਆ ਵਾ ਬੜੀ ਵੱਡੀ ਉਪਲਬਧੀ ਆ ਵਧੀਆ ਲੱਗਦਾ ਮਾਤਾ ਪਿਤਾ ਦਾ ਨਾਮ ਰੋਸ਼ਨ ਕੀਤਾ ਤੁਸੀਂ ਲੱਗਦਾ ਵਧੀਆ ਸਕੂਲ ਵਾਲਿਆਂ ਦਾ ਇੱਥੇ ਸ਼ਾਬਾਸ਼ ਸਕੂਲ ਦਿੱਤੀਏ ਵੈਰੀ ਗੁੱਡ ਵੈਰੀ ਗੁੱਡ ਮम्मा-ਪਾਪਾ ਕੀ ਕਹਿੰਦੇ ਜੀ ਦੋਦੀ ਛੰਡੇ ਦਾ ਨਾਮ ਵੀ ਬੋਲ ਦਿਓ ਐ ਵੀ ਵੈਰੀ ਗੁੱਡ ਕਰਦੇ ਹੋਰ ਕੀ ਕੀ ਸ਼ੌਂਕ ਆ ਛੰਡੇ ਬਗਰਾ ਆਪਨਾ ਦੋ ਤੁਸੀਂ ਹਾਂ ਆਪ ਬਣਾ ਦੇ ਸਾਰੇ ਜਾਂਦੇ ਹਾਂ ਹਾਂਜੀ ਠੀਕ ਵੱਡੋ ਕੇ ਕੀ ਬਣਨਾ ਜਾਂਦੇ ਹੋ ਇੰਜੀਨੀਅਰ ਬਾਕਲ ਬੜਾ ਮੈਨੂੰ ਇੱਕ ਖੁਸ਼ੀ ਦਾ ਪੱਲ ਹੈ ਕਿਉਂਕਿ ਗੁਰਦਾਸਪੁਰ ਛੋਟਾ ਜਿਹਾ ਸ਼ਹਿਰ ਆ ਇੱਥੋਂ ਉੱਟ ਕੇ ਗੁਰਦਾਸਪੁਰ ਦਾ ਨਾਮ ਪੰਜਾਬ ਦਾ ਨਾਮ ਰੋਸ਼ਨ ਨਾ ਇੰਡੀਆ ਲੈਵਲ ਤੇ ਉਹ ਵੀ ਜਾ ਕੇ ਕਿੰਨਾ ਮਹਿਸੂਸ ਹੋ ਰਿਹਾ ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਬਹੁਤ ਜ਼ਿਆਦਾ ਮੈਂ ਦੱਸ ਨਹੀਂ ਸਕਦਾ ਕਿ ਮੈਨੂੰ ਕਿੰਨੀ ਖੁਸ਼ੀ ਆ

ਮੈਂ ਨੇ ਅਪਲਾਈ ਕਰਤਾ ਫਿਰ ਰਿਜ਼ਲਟ ਆਇਆ ਦੋ ਤਿੰਨ ਮਹੀਨੇ ਬਾਅਦ ਹਾਂਜੀ ਤੇ ਕਿਵੇਂ ਦਾ ਰਿਐਕਸ਼ਨ ਸੀ ਤੁਹਾਡਾ ਇਹਨਾਂ ਪਰਵਾਹ ਦਾ ਰਿਐਕਸ਼ਨ ਆਹੀ ਦੱਸ ਨਹੀਂ ਸਕਦੇ ਸਾਡੀ ਕਿੰਦੀ ਖੁਸ਼ੀ ਹੋਈ ਮੈਂ ਤੁਹਾਨੂੰ ਇਹ ਦੱਸਾਂ ਐਨੀ ਖੁਸ਼ ਹੋਏ ਵੀ ਛੋਟਾ ਜਿਹਾ ਬੱਚਾ ਸਾਡੇ ਨਾਮ ਰੋਸ਼ਨ ਕਰਤਾ ਉਹ ਵੀ ਇੰਡੀਆ ਵਾਲਾ ਇੰਡੀਆ ਵਿੱਚ ਇੰਡੀਆ ਨਹੀਂ ਵਰਡ ਚ ਬੋਧ ਕੇ ਬੜਾ ਰਿਕਾਰਡ ਚ ਆ ਗਿਆ ਜੀ ਲੱਗਦਾ ਜਿਹੜੀ ਚੀਜ਼ਾਂ ਨੇ ਮਨਾ ਕਰਦੇ ਉਹ ਰੋਕਦੇ ਆ ਉਹੀ ਚੀਜ਼ ਤੇ ਉਹਨੇ ਨਾਮ ਰੋਸ਼ਨ ਕਰ ਦਿੱਤਾ ਨਹੀਂ ਮੈਂ ਇਸ ਚੀਜ਼ ਨਹੀਂ ਸੋਚਦਾ ਵੀ ਮੈਂ ਇਹ ਸੋਚਦਾ ਕਿ ਟੈਲੀਵਿਜ਼ਨ ਪਤਨ ਕੀ ਦੇਖਦਾ ਲੇਕਿਨ ਜਦੋਂ ਇਹ ਆਹੀ ਪਤਾ ਲੱਗਾ ਨਾ ਨੱਥੇ ਦੇ ਵਜਲ ਕਰਦਾ ਹੈ ਜਿਹੜ ਇੱਥੇ ਫਿਰ ਤਾਂ ਸਾਨੂੰ ਮਹਿਸੂਸ ਹੋ ਗਿਆ ਵੀ ਇਹਨੂੰ ਆਂਦਾ ਹੈ ਇਹ ਕਰੇ ਪਰ ਲੇਕਿਨ ਮੈਂ ਇਹਨੂੰ ਇਹ ਤੁਹਾਡੇ ਬਹੁਤਾ ਟਾਈਮ ਨਾ ਦੇ ਪੜਾਈ ਨਾਲ ਵੀ ਧਿਆਨ ਦੇ ਬਿਲਕੁਲ ਬਿਲਕੁਲ ਮਤਲਬ ਬਹੁਤਾ ਇਹਨਾਂ ਨੂੰ ਧਿਆਨ ਨਾ ਦੇ ਇਹਨਾਂ ਨੂੰ ਮੈਂ ਕਹਿੰਦਾ ਜੀ ਆਪਣੇ ਆਪਣੀ ਬੇਟੀ ਨੂੰ ਮੈਨੂੰ ਕਿਨੂੰ ਉਹ ਪੜਨ ਨਾਲ ਵੀ ਧਿਆਨ ਦਿਓ ਲੇਕਿਨ ਇਹਦਾ ਇੰਟਰਸਟ ਜਿਆਦਾ ਹੀ ਤਾਂ ਹੀ ਵੀ ਕਿਹਾ ਤੇ ਇਹਨਾਂ ਕਿਹਾ ਮੈਂ ਇਹਨਾਂ ਨੂੰ ਕਿਹਾ ਸੀ ਮੈਂ ਤੁਸੀਂ ਇਹਨਾਂ ਨੂੰ ਦੋ ਦਿਨ ਪਹਿਲਾਂ ਵਾਦਾ ਕੀਤਾ ਹੋਇਆ ਕਹਿੰਦੇ ਅਸੀਂ ਇਦਾਂ ਕਰਨਾ ਇਹਨੂੰ ਭੇਜਣਾ ਅਸੀਂ ਮੈਂ ਕਿਹਾ ਤੁਸੀਂ ਭੇਜ ਦਿਓ ਲੇਕਿਨ ਇਹਨੂੰ ਉਹ ਟ੍ਰੇਡ ਕਰੋ ਦੋ ਦਿਨ ਦੇ ਤਿੰਨ ਦਿਨ ਹਾਂ ਉਹ ਤਿੰਨ ਦਿਨ ਦੀ ਇਹ ਕੀਤਾ ਤੇ ਆ ਬਈ ਲੇਕਿਨ ਉਹਨਾਂ ਮੈਂ ਨਹੀਂ ਹੋਇਆ ਸੈਟੀਸਫਾਈ ਜਦੋਂ ਬਾਅਦ ਚ ਕਰਾਇਆ ਫੇਅਰ ਸਰਟੀਫਾਈ ਮੈਂ ਬਈ ਦੇਖੋ ਤੁਹਾਡੇ ਬੱਚੇ ਨੇ ਕੀ ਕੀਤਾ ਇਹ ਸਾਰਾ ਮੈਂ ਨਾਮ ਰੋਸ਼ਨ ਕਰਤਾ ਸਰ ਇਸ ਤੋਂ ਵੱਟੇ ਕੀ ਚੀਜ਼ ਚਾਹੀਦੀ ਹੁੰਦੀ ਵਧੀਆ ਵਸੂ ਹੋ ਰਿਹਾ ਬਹੁਤ ਵਧੀਆ ਜੀ ਮੈਂ ਤੁਹਾਨੂੰ ਕਹਾਂ ਦੱਸ ਨਹੀਂ ਸਕਦਾ ਕਿੰਨੇ ਸੇਧ ਹੋ ਗਏ ਬਾਕੀ ਲੋਕਾਂ ਨੂੰ ਜੇ ਕਿ ਬੱਚੇ ਜਿਨ੍ਹਾਂ ਦੇ ਕੋਟਕੇ ਰਹਿੰਦੇ ਜਾਂ ਟੈਲੈਂਟ ਪੂਰੀ ਤਰ੍ਹਾਂ ਬਾਹਰ ਲਾਉਂਦਾ ਮੈਂ ਤੇ ਕਹਿੰਦਾ ਬਈ ਜਿਹੜਾ ਬੱਚਾ ਜਿੱਧਰ ਜਾਣਾ ਚਾਹੁੰਦਾ ਹੈ ਅੱਜ ਕੱਲ ਦੇ ਜਮਾਨੇ 'ਚ ਉਹਨੂੰ ਜਾਣ ਦੇਣਾ ਚਾਹੀਦਾ ਪਰ ਲੇਕਿਨ ਕੰਟਰੋਲ ਰੱਖਣਾ ਚਾਹੀਦਾ ਕਿਤੇ ਇਦਾਂ ਨਾ ਹੋਏ ਕਿ ਮਤਲਬ ਕਿ ਉਹ ਗਲਤ ਪਾਸੇ ਚੱਲ ਜੇ ਤੁਹਾਨੂੰ ਪਤਾ ਨਾ ਲੱਗੇ ਉਹ ਬਹੁਤ ਚੀਜ਼ ਖਰਾਬ ਹੈ ਉਹ ਸਭ ਤੋਂ ਵੱਡੀ ਚੀਜ਼ ਉਹ ਹੈ ਕਿ ਤੁਸੀਂ ਨਾਲੇ ਵੀ ਦੇਖੋ ਬਾਤ ਕਰੋ ਕਿ ਬੱਚਾ ਵਾਕਿਆ ਹੀ ਉੱਧਰ ਜਾ ਰਹੀ ਜਿੱਦਾਂ ਹੀ ਕਿਹੜੇ ਜਿੱਧਰ ਜਾਣਾ ਚਾਹੁੰਦਾ ਜੇ ਉਹ ਗਲਤ ਕਿਉਂਕਿ ਅੱਜ ਕੱਲ ਸੋਸ਼ਲ ਮੀਡੀਆ ਤੁਹਾਨੂੰ ਦੇਖਿਆ ਹੀ ਤੁਸੀਂ ਕਿ ਬਹੁਤ ਲੋਕੀ ਬੱਚੇ ਖਰਾਬ ਹੋਏ ਜਾਂਦੇ ਕੋਈ ਪਤਾ ਨਹੀਂ ਕਿਤੇ ਕਿਤੇ ਜਾਏ ਕਿਤੇ ਡਾਕਟਰ ਵੀ ਕਹਿੰਦੇ ਆਪੇ ਬੱਚਿਆਂ ਸੋਸ਼ਲ ਮੀਡੀਆ ਤੋਂ ਦੂਰ ਰੱਖੋ ਦੂਰ ਰੱਖੋ ਕਹਿੰਦੇ ਆ ਪਰ ਲੇਕਿਨ ਖ ਜੇ ਜਾਂਦਾ ਤੇ ਠੀਕ ਆ ਪਰ ਕੀ ਕਰਦਾ ਫੇਰ ਜੇ ਨਹੀਂ ਜਾਂਦਾ ਫੇਰ ਉਹਨੂੰ ਰੋਕੋ ਮਤਲਬ ਕੋਈ ਐਸੀ ਗੱਲ ਨਹੀਂ ਵੀ ਨਾ ਰੋਕੋ ਰੋਕਣਾ ਚਾਹੀਦਾ ਫੇਰ ਕੀ ਸੁਪਨਾ ਅੱਗੇ ਬੱਚੇ ਦਾ ਬੱਚਾ ਤੇ ਕਹਿੰਦਾ ਮੈਂ ਇੰਜੀਨੀਅਰ ਬਣਨਾ ਪਰ ਲੇਕਰ ਮੈਨੂੰ ਤੇ ਲੱਗਦਾ ਕਿ ਇਹਦਾ ਰਿਕਾਰਡ ਹੀ ਹੋਰ ਕੋਈ ਹੋਏਗਾ ਅਜੀ ਕੀਵੇਂ ਦਾ ਮਹਿਸੂਸ ਹੋ ਰਿਹਾ ਬੱਚਾ ਤਾਂ ਡਬਲ ਰਿਕਾਰਡ ਤੇ ਆਪਣਾ ਨਾਮ ਦੱਚ ਕਰਾ ਰਿਹਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਵਾ ਜੀ ਮਤਲਬ ਇਹੋ ਜਿਹੇ ਬੱਚੇ ਤਾਂ ਬਹੁਤ ਘੱਟ ਹੁੰਦੇ ਕੀ ਇਹੋ ਜਿਹਾ ਰਿਕਾਰਡ ਬਣੇ ਕੋਈ ਇਨੇ ਦੇਸ਼ ਦੇ ਨਾਮ ਦੱਸਨੇ ਅਹੀ ਆਪਤ ਲੋ ਹੀ ਨੇ ਕਿਹੜਾ ਚੰਡਾ ਕਿਹੜਾ ਤੇ ਕਿਹੜਾ ਗੇੜਾ ਬਹੁਤ ਵਧੀਆ ਮਹਿਸੂਸ ਹੋ ਰਿਹਾ ਭਾਈ ਆ ਵੇਖਿਆ ਤੇ ਨੰਨੂ ਅੱਗੇ ਪਾਉਗੀ ਹੋਗੀ ਹਾਂਜੀ ਸ਼ੁਕਰੀਆ ਸੁਆਲੇ ਹਾਂਜੀ ਕਿਵੇਂ ਦਾ ਤੁਹਾਨੂੰ ਮਹਿਸੂਸ ਹੋਇਆ ਜਦੋਂ ਰਿਜ਼ਲਟ ਆਇਆ ਸੀ ਰਿਜ਼ਲਟ ਮੈਂ ਤਾਂ ਉਥੇ ਯੂਨੀਵਰਸਿਟੀ ਹੀ ਤੇ ਵਾਈਫ ਦਾ ਫੋਨ ਆਇਆ ਸੀ ਤੇ ਬੜੀ ਖੁਸ਼ੀ ਹੋਈ ਸੀਗੇ ਫਿਰ ਮੈਂ ਬੈਠਾ ਸੀ ਆਪਣੇ ਸਰਕਲ ਦੇ ਤੇ ਮੈਂ ਫਿਰ ਬਾਹਰ ਆ ਕੇ ਫੋਨ ਸੁਣ ਰਿਹਾ ਮੈਂ ਫਿਰ ਨਈ ਦਾਟਾ ਵਧਾਰਿਆ ਆਰੀਆ ਵਧਾਈਆਂ ਹਾਂਜੀ ਹਾਂਜੀ ਦੂਰੋਂ ਦੂਰ ਸਾਰੇ ਜਿੰਦ ਜਿੰਦ ਜੋ ਕੋਈ ਬਾਹਰ ਰਹਿੰਦਾ ਜਾਂ ਕਿੱਥੇ ਰਹਿੰਦਾ ਸਾਰੇ ਪਾਸੇ ਉਹਦਾ ਹੀ ਆਂਦੀਆਂ ਸਕੂਲ ਵੱਲੋਂ ਵੀ ਕੀਤਾ ਗਿਆ ਸਨਮਾਨ ਹਾਂਜੀ ਸਕੂਲ ਵੱਲੋਂ ਵੀ ਜਿਵੇਂ ਮੇਰੇ ਕਈ ਦੋਸਤ ਬਾਹਰ ਵੀ ਗਏ ਆ ਉਹ ਵੀ ਫੋਨ ਕਰਦੇ ਆ ਫਿਰ ਉਹ ਉਹ ਮਾਂ ਨੂੰ ਦਾਵਾ ਕੀ ਹਾਂਜੀ ਇਹ ਲੈ ਦੇ 7 ਸਾਲਾਂ ਦਾ ਕਿੱਥੋਂ ਤੱਕ ਨਾ ਹਾਂਜੀ ਸਹੀ ਗੱਲ ਉਹ ਕਹਿੰਦੇ ਵੇਖਿਓ ਆਈਕਿਊ ਬੜਾ ਤੇਜ਼ ਆ ਬੱਚੇ ਦਾ ਤੇ ਧਿਆਨ ਰੱਖਿਓ ਇਹਦਾ ਮਤਲਬ ਇਹੋ ਜਿਹਾ ਹੰਦਾਨੀ ਬੱਚਾ ਤੇ ਬਾਕੀ ਇਹਦਾ ਇੰਟਰਸਟ ਹੀ ਸੀਗਾ ਜੀ ਦੇ ਵੱਲ ਕੰਟਰੀਜ਼ ਵੱਲ ਤੇ ਜਿਵੇਂ ਜੋਬ ਕਰਦੇ ਉਹ ਤੇ ਟਾਈਮ ਵਗੈਰਾ ਤੇ ਚਲੋ ਟੱਡ ਕੋ ਵੀ ਘੱਟ ਹੁੰਦਾ ਕਿਵੇਂ ਫਿਰ ਬੱਚੇ ਨੂੰ ਮਤਲ ਤੁਹਾਨੂੰ ਟੈਲੈਂਟ ਦਾ ਜੋ ਪਤਾ ਲੱਗਾ ਕਿਵੇਂ ਇਹਨੂੰ ਗਾਈਡ ਕੀਤਾ ਅੱਗੇ ਜਦ ਕਿੰਦਾ ਇਹਦਾ ਸਾਧਨ ਗਾਈਡੈਂਸ ਇਹ ਲੋੜ ਹੀ ਨਹੀਂ ਭਈ ਆਪ ਹੀ ਨੇ ਜਿਹੜੇ ਟॉयਲ ਸੀਗੇ ਉਹਨਾਂ ਉਹਨੂੰ ਇਹਨੇ ਵਧੀਆ ਯੂਟਲਾਈਜ਼ ਕੀਤਾ ਕਿ ਟॉयਜ਼ ਨੂੰ ਹੀ ਆਪਣਾ ਇਹਨੇ ਸਟੱਡੀ ਮਟੀਰੀਅਲ ਬਣਾ ਲਿਆ ਜਿਵੇਂ ਪਿੱਛੇ ਵੀ ਸਾਡੇ ਪਿੱਛੇ ਵੀ ਝੰਡੇ ਉਹ ਲਾਏ ਆ ਨਕਸ਼ੇ ਲਾਏ ਆ ਤੇ ਆਪਣੇ ਜਿੱਥੇ ਘਰ ਚ ਵੀ ਸਾਰੇ ਕਮਰੇ ਜਿਹੜਾ ਕਮਰੇ ਜ ਆ ਪੰਜਾਬ ਦਾ ਵੱਖਰਾ ਲੱਗਾ ਇੱਕ ਪੂਰਾ ਫਲੋ ਇੰਡੀਆ ਦਾ ਤੇ ਵਰਲਡ ਦਾ ਤੇ ਉੱਥੋਂ ਦੇਖ ਕੇ ਇਹਨੂੰ ਪਤਾ ਲੱਗ ਜਾਂਦਾ ਕਿਹੜਾ ਕਿਹੜੀ ਮਤਲਬ ਜੀਓਗ੍ਰਾਫੀ ਦਾ ਪੂਰਾ ਪਤਾ ਇਹਨੂੰ ਕਿਹੜਾ ਕਿਹੜਾ ਦੇਸ਼ ਦੇ ਨਾਲ ਕਰਦਾ ਕਿਵੇਂ ਕਰਦਾ ਭਾਈ ਕੀ ਕਹਿਣਾ ਚਾਹੁੰਦੇ ਦੇਖੋ ਜਿਵੇਂ ਉਹ ਤੁਸੀਂ ਬੱਚੇ ਦੇ ਟੈਲੈਂਟ ਨੂੰ ਪਛਾਣਦੇ ਆ ਇਹਨੂੰ ਅੱਗੇ ਕੰਪੀਟੀਸ਼ਨਾਂ 'ਚ ਭਾਗ ਦਵਾਇਆ ਇਸ ਤਰ੍ਹਾਂ ਦੇ ਹੌਸਲੇ ਤਾਂ ਬਹੁਤ ਵੀ ਬੱਚੇ ਹੁੰਨ ਟੈਲੈਂਟਡ ਪਰ ਮਾਤਾ ਪਿਤਾ ਅਕਸਰ ਹੀ ਉਹ ਚੀਜ਼ ਨੂੰ ਅੰਗੋਲਾ ਕਰ ਦਿੰਦੀਆਂ ਜਾਂ ਪਛਾਣ ਨਹੀਂ ਪਾਉਂਦੇ ਪਛਾਣ ਨਹੀਂ ਪਾਉਂਦੇ ਕਿ ਮੈਸੇਜ ਉਹ ਜੋ ਆਹ ਦੇਖੋ ਹਰੇਕ ਬੱਚੇ 'ਚ ਕੋਈ ਨਾ ਕੋਈ ਟੈਲੈਂਟ ਹੁੰਦਾ ਕਿਹੇ 'ਚ ਕੋਈ ਖੇਡਾਂ 'ਚ ਹੁੰਦਾ ਕੋਈ ਪੜ੍ਹਾਈ 'ਚ ਹ ਉਹ ਉਸ ਬੱਚੇ ਨੂੰ ਅਸੀਂ ਕੀ ਕਰਨੇ ਆ ਚਲੋ ਹੁਣ ਤਾਂ ਫਿਰ ਵੀ ਹੋ ਗਿਆ ਸਾਡੇ ਵੇਲੇ ਤੱਕ ਆਈ ਕਹਿੰਦੇ ਪੜ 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 ਪੜੇਗਾ ਨਹੀਂ ਤਾਂ ਕੀ ਕਰੇਗਾ ਤੇ ਪਰ ਹੁਣ ਚੇਂਜ ਹੋ ਰਿਹਾ ਹੈ ਕਾਫੀ ਕੁਝ ਤੇ ਜੇ ਬੱਚਾ ਕੋਈ ਖੇਡਾਂ ਚ ਦੇਜਾ ਤਾਂ ਉਹਨੂੰ ਉਧਰ ਭੇਜਣਾ ਚਾਹੀਦਾ ਕਿਉਂਕਿ ਤੁਸੀਂ ਦੇਖ ਲਓ ਅੱਜ ਕੱਲ ਖੇਡਾਂ ਚ ਵੀ ਕਾਫੀ ਲੋਕ ਤਰੱਕੀ ਕਰ ਰਹੇ ਆ ਕਾਫੀ ਸਵਾਲ ਹੈ ਸੋਸ਼ਲ ਮੀਡੀਆ ਬਾਰੇ ਮੈਂ ਪਹਿਲਾਂ ਵੀ ਪੁੱਛਿਆ ਵਾ ਤੁਹਾਡੇ ਵਾਈਫ ਨੂੰ ਵੀ ਸੋਸ਼ਲ ਮੀਡੀਆ ਨੂੰ ਲੈ ਕੇ ਹੁਣ ਡਾਕਟਰਸ ਤੱਕ ਕਹਿਣ ਲੱਗ ਪਿਆ ਕਿ ਮਨ ਨੂੰ ਦੂਰ ਕਰਾਵਾ ਪਤੂ ਸੂਇਆ ਸਾਬਤ ਕਰਦਾ ਜੇ ਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤੇ ਬੱਚਿਆਂ ਦੇ ਹਿੱਤ ਲਈ। ਲਿਮਟ ਆ ਹਰ ਇੱਕ ਚੀਜ਼ ਦੀ ਭਾਜੀ ਜੇ ਲਿਮਟ ਤੋਂ ਵੱਧ ਹੋ ਗਿਆ ਫਿਰ ਕੋ ਸਾਰੀਆਂ ਜੰਜਾਂ ਮਾੜੀਆਂ। ਸੋਸ਼ਲ ਮੀਡੀਆ ਅਸੀਂ ਵੀ ਇਹਨੂੰ ਘੱਟ ਕਰਦੇ ਹਾਂ ਕਿ ਘੱਟ ਦੇਖੇ ਜਾਂ ਬੱਚੇ ਨੂੰ ਇਹੋ ਜਿਹੀ ਵੀਡੀਓ ਦਿਖਾਣੇ ਜਿਹਦੇ ਵਿੱਚ ਬੱਚੇ ਦੀ ਅੱਖਾਂ ਖਰਾਬ ਹੋਈਆਂ ਜਾਂ ਡਾਕਟਰਾਂ ਦੀ ਕੋਈ ਵੀਡੀਓ ਦਿਖਾ ਦਿੰਦੇ ਆ ਕਿ ਪਚਾਪੇ ਹੀ ਘੱਟ ਦੇਖੇ। ਤੇ ਇਹਨਾਂ ਵੀ ਨਹੀਂ ਬੱਚੇ ਨੂੰ ਦੂਰ ਰੱਖਣਾ ਚਾਹੀਦਾ ਕਿ ਬੱਚਾ ਅੱਜ ਕੱਲ੍ਹ ਦਾ ਕੋਈ ਜ਼ਮਾਨਾ ਜੇ ਬੱਚੇ ਨੂੰ ਬਹੁਤ ਹੀ ਦੂਰ ਰੱਖ ਲਾਂਗੇ ਬੱਚਾ ਜ਼ਮਾਨੇ ਦੇ ਨਾਲ ਤੋਰ ਨਹੀਂ ਸਕਦਾ ਫਿਰ ਪਿੱਛੇ ਰਹਿ ਜਾਏਗਾ। ਹਾਂਜੀ ਚੰਡੀ ਦੀ YouTube ਤੋਂ ਵੀ ਵੇਖਦਾ ਨੌਲੇਜ ਦੇ ਤੌਰ ਤੇ ਵਰਤਿਆ ਜਾਏ ਤੇ ਵਧੀਆ ਜੀ ਹਾਂਜੀ ਨੌਲੇਜ ਦੇ ਤੌਰ ਤੇ ਵਰਤਿਆ ਜਾਏਗਾ ਨੌਲੇਜ ਵੀ ਬਹੁਤ ਹੈ ਵੈਸੇ ਹੁਣ ਅਗਲਾ ਜਿੱਦਾਂ ਰਿਕਾਰਡ ਹੋਇਆ ਕੀ ਕਹਿੰਨਾ ਚੰਨ ਕਿਹੜੇ ਰਿਕਾਰਡ ਤੇ ਹੁਣ ਅੱਗੇ ਜਾਣਾ ਜੀ ਆਹ ਬਾਅਦ ਅੱਗੇ ਦੀ ਕੀ ਪਲੈਨਿੰਗ ਹੈ ਕੀ ਤਿਆਰੀ ਹੈ ਉਹ ਐਤਾ ਦੇ ਮੰਮੀ ਪਲੈਨਿੰਗ ਕਰਦੇ ਵੈਸੇ ਗਿਨੇਸ ਬੁੱਕ ਆਫ ਵਰਡ ਰਿਕਾਰਡਸ ਜਾਂ ਫਿਰ ਇੱਕ ਲਿਮਕਾ ਬੁੱਕ ਆਫ ਰਿਕਾਰਡਸ ਉਹ ਦੇ ਉਹ ਦੇਖਾਂਗੇ ਜੀ ਫਿਰ ਅਪਲਾਈ ਕਰੋਗੇ ਅੱਗੇ ਹਾਂਜੀ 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 ਆਪਣਾ ਨਾਮ ਦੱਸ ਦਿਓ ਤੇ ਬੱਚੇ ਦਾ ਕੀ ਨਾਮ ਹੈ ਮੇਰਾ ਨਾਮ ਨਿਧੀ ਸਾਹਨੀ ਹੈ ਤੇ ਮੇਰੇ ਬੇਟੇ ਦਾ ਨਾਮ ਹੈ ਕਰਮਨਵੀਰ ਸਿੰਘ ਆ ਇਹਦੀ ਏਜ ਹੈਗੀ ਹੁਣ 6 ਇਅਰਸ 10 ਮੰਥ ਕਿਹੜੇ ਕੰਪੀਟੀਸ਼ਨ ਜਿਹਨੇ ਭਾਗ ਲਿਆ ਸੀ ਤੇ ਜਿੱਚੋਂ ਮਿਲਨੇ ਵਰਲਡ ਰਿਕਾਰਡ ਆ ਇਹਨੇ 195 ਕੰਟਰੀਜ਼ ਦੇ 플ੈਗ ਦੱਸ ਕੇ ਉਹਨਾਂ ਦੇ ਕੰਟਰੀ ਨੇਮ ਦੱਸੇ ਸੀ 195 ਕੰਟਰੀਜ਼ ਦੇ 플ੈਗ ਦੇਖ ਕੇ ਹੈ ਨਾ ਉਹਨਾਂ ਦੇ ਨਾਮ ਦੱਸੇ ਸੀ ਕੰਟਰੀਜ਼ ਦੇ ਤੇ ਇਹਦਾ ਰਿਕਾਰਡ ਹੁਣ ਇੰਡੀਆ ਬੁੱਕ ਆਫ ਰਿਕਾਰਡ ਚ ਦਰਜ ਹੋਇਆ ਤੇ ਇਹ ਸਾਰਾ ਰਿਕਾਰਡ ਨੇ 3 ਮਿੰਟ 35 ਸੈਕਿੰਡ ਚ ਦੱਸਿਆ ਸੀ ਹਣ ਕੀ ਪ੍ਰੋਸੈਸ ਹੈ ਗਾਇਸ ਕੰਪੀਟੀਸ਼ਨ ਵਿੱਚ ਭਾਗ ਲੈ ਆਉਂਦਾ ਜਾਂ ਕਿਵੇਂ ਰਿਜ਼ਲਟ ਆਉਂਦਾ ਆ ਸਰ ਪਹਿਲਾਂ ਅਸੀਂ ਟਾਈਮਰ ਲਗਾ ਕੇ ਇੱਕ ਵੀਡੀਓ ਬਣਾਨੀ ਹੁੰਦੀ ਆ ਪਹਿਲੀ ਜਗ੍ਹਾ ਕੋ ਰਫ ਵੀਡੀਓ ਵੀ ਹੈਗੀ ਆ ਉਹ ਵੀ ਰਫ ਵੀਡੀਓ ਸਿੰਪਲੀ ਲੈ ਕੇ ਇੱਕ ਅਪਲੋਡ ਕਰਨੀ ਹੁੰਦੀ ਆ ਤੁਸੀਂ ਇੰਡੀਆ ਬੁੱਕ ਆਫ ਰਿਕਾਰਡਸ ਸਿਰਫ ਅਪਲਾਈ ਕਰਨਾ ਹੁੰਦਾ ਬਾਕੀ ਸਾਰਾ ਪ੍ਰੋਸੈਸ ਨਾ ਉਹ ਆਪੇ ਤੁਹਾਨੂੰ ਦੱਸ ਦਿੰਦੇ ਆ ਕਿੰਨੀ ਦੇਰ ਬਾਅਦ ਆਗੇ ਰਿਜ਼ਲਟ 2-3 ਮਹੀਨੇ ਲੱਗ ਜਾਂਦੇ ਰਿਜ਼ਲਟ ਆਣ ਤੱਕ ਕਿਉਂਕਿ ਵੀਡੀਓ ਪੂਰੀ ਵੈਰੀਫਾਈ ਹੁੰਦੀ ਹੈ ਫਿਰ ਉਸ ਤੋਂ ਬਾਅਦ ਹੀ ਯੈਸ ਹੁੰਦੀ ਹੈ। ਯਰ ਰਿਜ਼ਲਟ ਯਾਰ ਕੀ ਰਿਐਕਸ਼ਨ ਹੈ ਮਤਲਬ ਕੀ ਕੀ ਮੈਨੂੰ ਮਹਿਸੂਸ ਹੋਇਆ ਤੁਹਾਨੂੰ? ਸਾਨੂੰ ਤਾਂ ਬਹੁਤ ਮਾਣ ਮਹਿਸੂਸ ਹੋਇਆ ਕਿਉਂਕਿ ਇਹ ਐਕਸਪੈਕਟ ਨਹੀਂ ਕੀਤਾ ਕਿ ਇਦਾਂ ਦਾ ਵੀ ਕੋਈ ਰਿਕਾਰਡ ਬਣ ਜਾਏਗਾ ਜਾਂ ਕੁਝ ਪੋਸਿਬਲ ਹੈ। ਜੇ ਸਟਾਰਟਿੰਗ ਵਿੱਚ ਬੱਚੇ ਨੇ ਨਾਮ ਲੈਣੇ ਸ਼ੁਰੂ ਕੀਤੇ ਸੀ ਛੰਡਿਆ ਦੇ ਤੋਂ ਤੁਹਾਨੂੰ ਮਤਲਬ ਸੀਰੀਅਸ ਹੀ ਲੱਗਿਆ ਕਿ ਸੀਗਾ ਬੱਚਾ ਖੇਡਦਾ ਪਿਆ ਤੇ ਬਸ ਠੀਕ ਹੈ। ਨਹੀਂ ਸਾਨੂੰ ਚਲੋ ਇੰਨਾ ਲੱਗਦਾ ਸੀ ਕਿ ਸ਼ਾਪਤਾ ਹੈਗਾ ਬ੍ਰੇਨ ਦਾ ਸਾਰੇ ਫਲੈਗਸ ਦੱਸਦਾ ਪਿਆ ਪਰ ਪਹਿਲਾਂ ਆਪਾਂ ਸੋਚਿਆ ਨਹੀਂ ਸੀ ਕਿ ਸ ਔਰ ਜਦੋਂ ਇਹਨੇ ਦੱਸਨੇ ਸ਼ੁਰੂ ਕਰਤੇ ਹੋਲੀ-ਹੋਲੀ ਸਾਨੂੰ ਪਤਾ ਲੱਗਾ ਕਿ ਕਈ ਤੇ ਇਹੋ ਜਿਹੇ ਟਾਪੂ ਦੇ ਫਲੈਗਸ ਵੀ ਹੈਗੇ ਸੀ ਜਾਂ ਆਈਲੈਂਡ ਸੀ ਜਿਹੜਾ ਦੇ ਜਿਨ੍ਹਾਂ ਦੇ ਅਸੀਂ ਕਦੀ ਨਾਮ ਵੀ ਨਹੀਂ ਸੁਣੇ ਸੀ ਉਹਨਾਂ ਦੇ ਫਲੈਗ ਵੀ ਦੱਸ ਦਿੰਦਾ ਸੀ ਫਿਰ ਆਪਾਂ ਸੋਚਿਆ ਕਿ ਕਿਉਂ ਨਾ ਇਹਨੂੰ ਇਸ ਇਸੇ ਡਾਇਰੈਕਸ਼ਨ ਵਾਲੇ ਨੂੰ ਅੱਗੇ ਹੋਰ ਤੋੜੀਏ ਤੇ ਕਿਸੇ ਰਿਕਾਰਡ ਚ ਅਪਲਾਈ ਕਰੀਏ ਕੀ ਦਿਨਚਰ ਰਹਿੰਦੀ ਬੱਚੇ ਦੀ ਮਤਲਬ ਕਿਵੇਂ ਦੇ ਦੇ ਖੇਲ ਖੁੱਦ ਰਹਿੰਦੀ ਹੈ ਜਾਂ ਸੋਸ਼ਲ ਮੀਡੀਆ ਦੇ ਕਿਦਾਂ ਦੇਖਦਾ ਵਾ ਜਾਂ ਨਹੀਂ ਦੇਖਦਾ ਆ ਦਿਨਚਰਿਆ ਤਾਂ ਸਕੂਲ ਕਾਫੀ ਟਾਈਮ ਸਕੂਲ ਨਿਕਲ ਜਾਂਦਾ ਪਰ ਸੋਸ਼ਲ ਮੀਡੀਆ ਦੇ ਅੰਦਰ ਹਾਂ ਦੇਖਦਾ YouTube ਸਾਡਾ ਬੇਟਾ ਦੇਖਦਾ ਬਹੁਤ ਦੇਖਦਾ ਪਰ ਦੇਖਦਾ ਸਿਰਫ ਉਹੀ ਆ ਕੰਟਰੀ ਬਾਲਸ ਕਿਉਂਕਿ ਇੱਕ ਵਾਰੀ ਜਿਹੜਾ ਆਪਾਂ ਦੇਖਣ ਲੱਪੰਨੇ ਆ ਸਾਡੇ ਸਕਰੋਲ ਵੀ ਉਹੀ ਹੁੰਦਾ ਫੋਨ 'ਚ ਹੁਣ ਸਾਡੇ ਫੋਨ 'ਚ ਸਾਰਾ ਕੁਝ YouTube 'ਚ ਆਏਗਾ ਸਾਰਾ ਉਹੀ ਆਏਗਾ ਹੁਣ ਜੇ ਮੈਂ ਵੀ YouTube ਖੋਲਾਂਗੀ ਆਪਣੀ ਉੱਚ ਸਾਰਾ ਕੰਟਰੀ ਬਾਲਸ ਆਂਦਾ ਉੱਚ ਇੰਨਾ ਨਹੀਂ ਕਿ ਸਿਰਫ ਕੰਟਰੀਜ਼ ਦੇ ਫਲੈਗ ਆਂਦੇ ਆ ਕੰਟਰੀਜ਼ ਦੀ ਹਿਸਟਰੀ ਵੀ ਦੱਸਦੇ ਆ ਵਰਲਡ ਵਾਰ 2 'ਚ ਕੀ ਹੋਇਆ ਵਰਲਡ ਵਾਰ 1 'ਚ ਕੀ ਹੋਇਆ ਸਾਨੂੰ ਵੀ ਕਈ ਕੁਐਸਚਨ ਪੁੱਛਦਾ ਆ ਕਿ ਕਿ ਇੰਡੀਪੈਂਡੈਂਸ ਤੋਂ ਪਹਿਲਾਂ ਕੀ ਹੋਇਆ ਇੰਡੀਪੈਂ ਮਤਲਬ ਜੀ ਇੱਕ ਆਪਾਂ ਗੱਲ ਕਰੀ ਸੋਸ਼ਲ ਮੀਡੀਆ ਦੇ ਜਿੱਥੇ ਲੋਕ ਬੱਚਿਆਂ ਨੂੰ ਦੂਰ ਰੱਖਦੇ ਆ ਪਰ ਤੁਹਾਡੇ ਬੱਚੇ ਸੋਸ਼ਲ ਮੀਡੀਆ ਥਰੂ ਹੀ ਆਪਣਾ ਇਹ ਟੈਲੈਂਟ ਨੂੰ ਡਿਵੈਲਪ ਕਰਦੇ ਆ ਹਾਂਜੀ ਹਾਂਜੀ ਸਹੀ ਗੱਲ ਆ ਇਹਨੇ ਸੋਸ਼ਲ ਮੀਡੀਆ ਤੋਂ ਬਹੁਤ ਕੁਝ ਸਿੱਖਿਆ ਤੇ ਮਲਕੀ ਇੱਕੋ ਪਾਸੇ ਸਿਰਫ ਲੱਗਾ ਰਿਹਾ ਨਾ ਫਿਰ ਕੰਟਰੀ ਬਾਲਸ ਦੇਖਦਾ ਹੀ ਫਿਰ ਇਹਨੂੰ ਰੀਲਸ ਵੀ ਸ਼ਾਰਟਸ ਵੀ ਸਾਰੇ ਕੰਟਰੀ ਬਾਲਸ ਇਹੀ ਆਉਂਦੇ ਹੀ ਤੇ ਹੋ ਜਿਵੇਂ ਆਪਾਂ ਦੇਖਿਆ ਡਰਾਇੰਗਸ ਵਗੈਰਾ ਫਿਰ ਕਿੱਦਾਂ ਕਿੰਨੇ ਬਣਾਈ ਤੁਸੀਂ ਹੈਲਪ ਕੀਤੀ ਜਾਂ ਖੁਦ ਹੀ ਕਰਦਾ ਨਹੀਂ ਸਰ ਡਰਾਇੰਗ ਸਾਰੀ ਆ ਖੁਦ ਹੀ ਕਰਦਾ ਆ ਅਹੀਂ ਬਸ ਜਦਾ ਫਿਨਿਸ਼ਿੰਗ ਕਰਦੇ ਆ ਥੋੜੀ ਬੋਤੀ ਕੋਈ ਲਾਈਨ ਸਪਰੇਟ ਨਹੀਂ ਹੈਗੀ ਜਾਂ ਕਿਉਂਕਿ ਸਕੇਲ ਲੈ ਕੇ ਹੈ ਬਣਾਣਾ ਇਹਨੂੰ ਅਹੀਂ ਕੋਈ ਡਰਾਇੰਗ ਤਾਂ ਪ੍ਰੋਪਰ ਆਂਦੀ ਨਹੀਂ ਆ ਸੈਕੰਡ ਕਲਾਸ ਹੀ ਹੈਗਾ ਤੇ ਇੱਕ ਉਹ ਸਕੂਲ ਤੇ ਵੀ ਹੈ ਕੁਝ ਨਹੀਂ ਸਿਖਾਉਂਦੇ ਕਿ ਫਲੈਗਸ ਰਿਲੇਟਡ ਤੇ ਸਿਲੇਬਸ 'ਚ ਤਾਂ ਹੈ ਨਹੀਂ ਆ ਪਰ ਬਸ ਡਰਾਇੰਗ ਕਰਦਾ ਇਹਨੂੰ ਸਾਰਾ ਪਤਾ ਕਿ ਕਲਰ ਕਿਹੜਾ ਆਣਾ ਕਿਹੜਾ ਐਨੀਮਲ ਬੰਨਣਾ ਚਲੋ ਸ਼ੇਪ ਨਹੀਂ ਬਣਾਨੀ ਆਂਦੀ ਐਗਜ਼ੈਕਟ ਇਹਨੂੰ ਪਰ ਉਹ ਸਾਰਾ ਕੁਝ ਇਹਨੂੰ ਪਤਾ ਹੈ ਕਿ ਇੱਕ ਫਲੈਗ ਜੇ ਹੈਗਾ ਕਿਹੜਾ ਸਕੁਅਰ ਉੱਚ ਕਿਹੜੇ ਕਿਹੜੇ ਕਲਰ ਆਣੇ ਆ ਉਹ ਸਾਰਾ ਕੁਝ ਪਤਾ ਇਹਨੂੰ ਬਾਕੀ ਪੇਰੈਂਟਸ ਨੂੰ ਕੋਈ ਮੈਸੇਜ ਦੇਣਾ ਚਾਹੋਗੇ ਹਾਂਜੀ ਮੈਂ ਤਾਂ ਇਹ ਕਹਾਂਗੀ ਕਿ ਜਿਹੜੀ ਤੁਹਾਡੇ ਬੱਚੇ ਨੂੰ ਜਿਹੜੀ ਚੀਜ਼ ਇੰਟਰਸਟ ਹੈਗਾ ਪਹਿਲੀ ਗੱਲ ਤਾਂ ਤੁਸੀਂ ਉਹੀ ਚੀਜ਼ ਨੂੰ ਐਕਸਪਲੋਰ ਕਰੋ ਬਾਕੀ ਚੀਜ਼ਾਂ ਤੇ ਫੋਕਸ ਕਰਨ ਦਾ ਕੋਈ ਲੋੜ ਨਹੀਂ ਇੰਨੀ ਹੈਗੀ ਜੋ ਚੀਜ਼ ਬੱਚੇ ਬੱਚਾ ਖੁਸ਼ ਆ ਜਿਹੜੀ ਚੀਜ਼ ਕਰਕੇ ਪਹਿਲਾਂ ਤਾਂ ਤੁਸੀਂ ਉਹਨੂੰ ਇੰਟਰਸਟ ਲੈ ਕੇ ਚੱਲੋ ਬਾਕੀ ਅੱਗੇ ਦੇਖੋ ਇਨ ਫਿਊਚਰ ਬੱਚਾ ਕਿਹੜੀ ਸਾਈਡ ਜਾਂਦਾ